ਦਾ ਅਰਥ ਹੈ ਸੱਜਾ ਤੇ ਕਰ ਦਾ ਅਰਥ ਹੈ ਹੱਥ। ਬਾਰਿਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਵੈ। ਕਹਿੰਦੇ ਜਿਹੜੀਆਂ 18 ਸਿੱਧੀਆਂ ਨੇ, ਗੁਰੂ ਅਮਰਦਾਸ ਸਾਹਿਬ ਦੇ ਮੁਖ ਵੱਲੇ ਵੇਖ ਰਹੀਆਂ। ਅਮਰਦਾਸ, ਸਾਨੂੰ ਹੁਕਮ ਕਰ, ਅਸੀਂ ਉਹਦੀ ਜਾ ਕੇ ਸੇਵਾ ਕਰੀਏ। ਹਿਰਦੈ ਬਸੈ ਬਾਵਾਂਗ, ਤੇ ਖੱਬੇ ਹੱਥ ਦੇ ਕਹਿੰਦੇ ਰਿੱਧੀਆਂ ਵਸ ਰਹੀਆਂ ਨੇ, ਜਿਹੜੀਆਂ ਕਹਿੰਦੀਆਂ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਸਾਨੂੰ ਹੁਕਮ ਕਰੋ, ਅਸੀਂ ਉਸ ਸਤਿਪੁਰਖ ਦੀ ਜਾ ਕੇ ਸੇਵਾ ਕਰੀਏ। ਹਿਰਦੈ ਬਸੈ ਬਾਵਾਂਗ ਜੋ ਤੀਨ ਲੋਕੰਤਰ ਮੋਹੈ, ਜਿਹੜੀਆਂ ਰਿੱਧੀਆਂ ਤਿੰਨਾਂ ਲੋਕਾਂ ਨੂੰ ਮੋਹਿਤ ਕਰਨ ਵਾਲੀਆਂ ਨੇ। ਸਾਧ ਸੰਗਤ ਜੀ, ਗੁਰੂ ਅਮਰਦਾਸ ਸਾਹਿਬ ਜੀ ਜਦੋਂ ਵਾਪਸ ਆ ਰਹੇ ਨੇ 19ਵੀਂ ਵਰਾਂ ਗੰਗਾ ਦਾ ਇਸ਼ਨਾਨ ਕਰਕੇ, ਇੱਕ ਉਦਾਸੀ ਮਹਾਂਪੁਰਖ ਮਿਲਦਾ ਜੀ। ਪ੍ਰਿੰਸੀਪਲ ਸੁਖਬੀਰ ਸਿੰਘ ਨੇ ਬਚਨ ਲਿਖਿਆ ਕਿ ਉਹ ਬਾਬਾ ਸ੍ਰੀ ਚੰਦ ਜੀ ਦਾ ਮੁਰੀਦ ਸੀ, ਉਦਾਸੀ ਮਹਾਂਪੁਰਖ ਸੀ। ਅੱਜ ਵੇਖੋ, ਕਈ ਬਾਬਾ ਸ੍ਰੀ ਚੰਦ ਜੀ ਨੂੰ ਵੀ ਨਿੰਦਦੇ ਨੇ। ਮੇਰਾ ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਹੱਥ ਜੋੜ ਕੇ ਵਾਸਤਾ ਹੈ, ਉਹ ਗੁਰੂ ਕਾ ਖੂਨ ਹੈ। ਸਾਧ ਸੰਗਤ ਜੀ, ਉਸ ਮਹਾਂਪੁਰਖ ਦਾ ਕੋਈ ਸਾਨੀ ਨਹੀਂ ਹੋ ਸਕਦਾ। ਕਿਤੇ ਬਾੜ ਸਾਹਿਬ ਪਠਾਨਕੋਟ ਦੇ ਨੇੜੇ ਜਾ ਕੇ ਦਰਸ਼ਨ ਕਰਿਓ, ਉਸ ਮਹਾਂਪੁਰਖ ਦੇ ਅਸਥਾਨ ਦੇ ਦਰਸ਼ਨ, ਉਹਦੇ ਜੀਵਨ ਨੂੰ ਪੜ੍ਹਿਓ, ਫਿਰ ਪਤਾ ਲੱਗੇਗਾ ਉਹ ਕੌਣ ਹਸਤੀ ਸਨ। ਸਾਧ ਸੰਗਤ ਜੀ, ਇਹੋ ਹੀ ਬਚਨ ਲੈ ਲੈਣਾ, ਪੁੱਤਰੀ ਕੌਰਨ ਕਾਜੂ ਕਰ ਪੀਰੋ ਕੰਨ ਮੁਰੱਟੀਐ, ਕਿ ਉਹਨਾਂ ਨੇ ਗੁਰੂ ਸਾਹਿਬ ਦਾ ਬਚਨ ਨਹੀਂ ਮੰਨਿਆ ਤੇ ਗੁਰੂ ਸਾਹਿਬ ਨੇ ਪੀਰ ਬਣਾਉਣ ਤੋਂ ਆਪਣਾ ਕੰਨ ਕਹਿੰਦੇ ਮੋਢੇ ਨੂੰ, ਮੁਰੱਟੀਏ ਕਹਿੰਦੇ ਮੋੜ ਲਿਆ, ਪਿੱਠ ਦੇ ਦਿੱਤੀ। ਕਿ ਸਾਰੀ ਉਮਰ ਹੀ ਉਹ ਧੰਨ ਗੁਰੂ ਨਾਨਕ ਦੇਵ ਸਾਹਿਬ ਦਾ ਬਚਨ ਨਹੀਂ ਮੰਨਿਆ, ਜਾਂ ਉਹਨਾਂ ਨੇ ਗੁਰੂ ਸਾਹਿਬ ਨੇ ਜਦੋਂ ਜੋਤੀ ਜੋਤ ਸਮਾਉਣਾ ਸੀ, ਉਹਨਾਂ ਨੇ ਪਹਿਲੇ ਜੀਵਨ ਕਾਲ ਦੇ ਵਿੱਚ ਬਚਨ ਨਹੀਂ ਮੰਨਿਆ। ਠੀਕ ਹੈ, ਇੱਕ ਵਾਰ ਉਹਨਾਂ ਨੇ ਬਚਨ ਨਹੀਂ ਮੰਨਿਆ ਤੇ ਗੁਰਿਆਈ ਵੀ ਨਹੀਂ ਮਿਲੀ। ਪਰ ਸਾਧ ਸੰਗਤ ਜੀ, ਕਿਤੇ